ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕੱਲ ਵੀਡੀਓ ਪਾਈ ਸੀਗੀ, ਤੁਸੀਂ ਦੇਖੀ ਹੋਣੀ ਆ ਸਾਰੀ। ਅਗਰਾਹਾਂ ਕਿਸਾਨ ਯੂਨੀਅਨ ਵਾਲੇ ਨੇ ਧੱਕੇ ਨਾਲ ਝੋਨਾ ਲਵਾਇਆ ਆਪਣੇ ਚ ਵੱਟ ਬਾਈ ਤੇ ਧੱਕੇ ਨਾਲ ਠੱਡਾ ਲੱਗ ਗਏ ਨੇ। ਤੁਹਾਨੂੰ ਮੈਂ ਫਰੰਟ ਦਿਖਾਉਣਾ ਵਾ ਇਹਨਾਂ ਦਾ, ਦੋ ਕਿੱਲਿਆਂ ਦਾ ਫਰੰਟ ਕਿੰਨਾ ਬਣਦਾ ਤੁਹਾਨੂੰ ਸਾਰਾ ਦਿਖਾਊਂਗਾ। ਆਹ ਠੱਡੇ ਲੱਗ ਗਏ ਨੇ ਆਰੇ, ਇੱਕ ਆਹ ਠੱਡਾ, ਇੱਕ ਆਹ ਠੱਡਾ ਲੱਗ ਗਏ ਨੇ, ਇੱਕ ਉਹ ਇੱਟਾਂ ਲੱਗ ਗਏ। ਠੀਕ ਹੈ ਜੀ, ਇਹ ਤੁਹਾਨੂੰ ਸਾਰਾ ਦਿਖਾਉਂਦੇ ਆ ਆਪਾਂ। ਦੋ ਕਿੱਲਿਆਂ ਦਾ ਇੱਥੇ ਚਲੋ ਕਰਮਾ ਮਾਰ ਲੈਂਦੇ ਹਾਂ ਇੱਥੋਂ ਆਪਾਂ, ਕਰਮਾ ਮਾਰ ਕੇ ਤੁਹਾਨੂੰ ਦੱਸ ਦਿੰਦੇ ਆ ਕਿੰਨੀਆਂ ਬਣਦੀਆਂ। ਦੋ ਕਰਮਾਂ ਦੀ ਇੱਕ ਕਰਮਾ ਆਉਂਦੀ ਆ ਸਾਢੇ ਪੰਜ ਫੁੱਟ। ਇੱਕ, ਦੋ, ਇਹ ਛੱਤੀ ਕਰਮਾਂ ਬਣੀ ਆ ਜੀ। ਛੱਤੀ ਕਰਮਾਂ ਨੂੰ ਸਾਢੇ ਪੰਜ ਨਾਲ ਜੋੜ ਲਓ। ਇਹ ਛੱਤੀ ਕਰਮਾਂ ਤੇ ਦੋ ਕਿੱਲਿਆਂ ਦਾ ਫਰੰਟ ਮੰਗਦੇ ਆ, ਤੇ ਟੋਟਲ ਛੱਤੀ ਕਰਮਾਂ ਤਾਂ ਹੁੰਦੀਆਂ ਨੇ। ਇੱਕ ਕਿੱਲੇ 'ਚ ਛੱਤੀ ਬਾਈ ਚਾਲੀ ਦੀ ਕਰਮ ਹੁੰਦੀ ਹੈ, ਛੱਤੀ ਕਰਮਾਂ ਦਾ ਦੋ ਸੌ ਫੁੱਟ ਬਣਦਾ। ਮੰਨ ਲਓ ਵੀ ਇਹ ਫਰੰਟ ਕਿੱਲੇ ਦਾ ਸਾਰਾ ਇਹੀ ਮੰਗਦੇ ਨੇ ਦੋ ਕਿੱਲਿਆਂ ਨੂੰ, ਅੱਠ ਕਿੱਲਿਆਂ ਦਾ ਕੋਈ ਫਰੰਟ ਹੀ ਨਾ ਲਵੇ। ਤੇ ਚਲੋ ਗੁੰਡਾ ਰਾਜ ਅੱਜ ਕੱਲ ਕਿਸਾਨ ਯੂਨੀਅਨ ਵਾਲੇ ਤੁਹਾਨੂੰ ਪਤਾ ਹੀ ਆ, ਗੁੰਡਾ ਰਾਜ ਆ। ਬਾਕੀ ਉਹ ਲੱਗ ਗਏ ਨੇ ਪੱਥਰ, ਉਹ ਆਪਾਂ ਪੱਟ ਪੁੱਟ ਦੇਵਾਂਗੇ। ਐ ਤਾਂ ਸਾਰਾ ਫਰੰਟ ਹੀ ਵਾਹ ਲੈਣਗੇ, ਕਿਹੜੇ ਹਿਸਾਬ ਨਾਲ ਗੱਲਾਂ ਕਰਦੇ ਨੇ। ਇੱਕ ਵਟਾ ਪੰਜਵਾਂ ਹਿੱਸਾ ਵਾ, ਚਾਲੀ ਫੁੱਟ ਫਰੰਟ ਬਣਦਾ ਉਹਨਾਂ ਦਾ। ਇਹ ਮੰਗਦੇ ਨੇ ਦੋ ਸੌ ਫੁੱਟ ਫਰੰਟ ਦੋ ਦੋ ਕਿੱਲੇ, ਇੱਕ ਦੋ ਕਿੱਲਿਆਂ ਨੂੰ। ਬਾਕੀ ਤੁਸੀਂ ਸਿਆਣੇ ਹੋ, ਅੱਠ ਦਸ ਕਿੱਲਿਆਂ ਚੋਂ ਦੋ ਕਿੱਲਿਆਂ ਦਾ ਫਰੰਟ ਕਿੰਨਾ ਬਣਦਾ ਤੁਸੀਂ ਆਪ ਬਣਾਇਓ ਜੀ।
ਕੌਣ ਜੀ?
ਇੱਕ ਇੱਕ ਕਿੱਲਾ ਫਰੰਟ ਆ। ਕਿੱਦਣ ਦਾ ਕੰਮ ਸ਼ੁਰੂ ਕੀਤਾ ਜੀ, ਮੈਨੂੰ ਵੀ ਕਿੱਦਣ ਹੀ ਮਿੱਟੀ ਪੁੱਟਣ ਲੱਗਿਆ ਉਦੋਂ ਦਾ ਤੰਗ ਪਰੇਸ਼ਾਨ ਕਰਦੇ ਪਏ ਨੇ। ਕਿਤੇ ਥਾਣੇ ਖਿੱਚ ਲੈਂਦੇ ਨੇ, ਕਿਤੇ ਕਿਤੇ ਲੈ ਜਾਂਦੇ ਨੇ, ਇਕੱਠ ਕਰ ਲੈਂਦੇ ਨੇ, ਠੀਕ ਨਹੀਂ। ਬਾਕੀ ਇਹ ਚਾਲੀ ਪੰਜਾਹ ਬੰਦੇ ਇਕੱਠੇ ਹੋ ਕੇ ਆ ਜਾਂਦੇ ਨੇ ਹਰੇਕ ਵਾਰ, ਰੋਹ ਮਾਰਦੇ ਨੇ। ਅਸੀਂ ਤਾਂ ਦੋ ਬੰਦੇ ਹੁੰਨੇ ਆ। ਚਲੋ ਰੱਬ ਨਾ ਰੱਬ ਕਨੇ ਰੱਬ ਨਾ ਮਾਰੇ, ਬਾਕੀ ਪੰਜਾਹ ਸੌ ਬੰਦਾ ਤਾਂ ਕੀ ਕਰ ਲੂਗਾ। ਤਾਂ ਵੀ ਅਸੀਂ ਮੂਹਰੇ ਲਾ ਕੇ ਰੱਖਦੇ ਆ ਇਹਨਾਂ ਨੂੰ ਸਾਰਿਆਂ ਨੂੰ। ਤੇ ਲੱਤਾਂ 'ਚ ਦਮ ਇਹਨਾਂ ਦੇ ਹੈ ਨਹੀਂਗਾ ਕੋਈ। ਦਮ ਹੁੰਦਾ ਤਾਂ ਫਿਰ ਟੱਕਰ ਦੇ ਇਕੱਲੇ ਨੂੰ ਇਕੱਲਾ ਦੋ ਸੌ ਬੰਦਾ ਤਿੰਨ ਸੌ ਬੰਦਾ ਇਕੱਠ ਕਰਕੇ ਕੀ ਹੋ ਜਾਊਗਾ। ਉਹ ਕਿਹੜਾ ਇੱਥੇ ਸਾਰੀ ਉਮਰ ਬੈਠੇ ਰਹਿਣਗੇ। ਬਾਕੀ ਭਾਈ ਜੱਟ ਭਾਈ ਆ ਆਪਾਂ, ਫਸਲ ਫੁਸਲ ਵਾਹੁਣ ਵਾਲੇ ਅਸੀਂ ਹੈ ਨਹੀਂ ਗੇ। ਧੱਕੇ ਨਾਲ ਝੋਨਾ ਲਾ ਕੇ ਤਾਂ ਐਂ ਕਹਿ ਦਾਂਗੇ ਵੀ ਝੋਨਾ ਵਾਹ ਦਾਂਗੇ ਨਾ ਭਾਈ, ਅਸੀਂ ਫਸਲ ਕਿਸੇ ਦੀ ਵਾਹ ਨਹੀਂ ਸਕ ਵਾਹ ਵਾਹ ਵੀ ਨਹੀਂ ਸਕਦੇ ਤੇ ਵਾਹੁਣੀ ਵੀ ਹੈ ਨਹੀਂ। ਵਾਹੁਣ ਨੂੰ ਤਾਂ ਚਲੋ ਸਾਰਾ ਉਦੋਂ ਲੜਾਈ ਹੋ ਗਈ, ਉਹਦਾ ਸਾਰਾ ਕੁਝ ਜਾਇਜ਼ ਆ, ਪਰ ਅਸੀਂ ਇੰਨੇ ਵੀ ਗਿਰੇ ਨਹੀਂ ਹੈਗੇ। ਸਾਡੇ ਘਰਦਿਆਂ ਨੇ ਸਿੱਖਿਆ ਨਹੀਂ ਦਿੱਤੀ ਇਹੋ ਜਿਹੀ ਅਸੀਂ ਕਿਸੇ ਦੀ ਫਸਲ ਵਾਹੀਏ।
ਚਲੋ ਬਾਕੀ ਤੁਹਾਨੂੰ ਵੀਡੀਓ ਆਈ ਜਾਣਗੇ ਲਗਾਤਾਰ ਤੇ ਆਪਦਾ ਜੋ ਹੱਕ ਹੈਗਾ ਤੁਹਾਨੂੰ ਦੱਸਾਂਗੇ। ਸਪੋਰਟ ਕਰਿਓ ਤੇ ਸ਼ੇਅਰ ਕਰਿਓ ਤੇ ਲਾਈਕ ਕਰਿਓ। ਹਾਂਜੀ ਮਿੱਤਰ ਪਿਆਰਿਓ, ਇੱਕ ਆਹ ਦੇਖੋ ਜੀ, ਇਹਨਾਂ ਨੇ ਇੱਕ ਆਪਣੇ ਗੱਡਿਆ ਸੀਗਾ, ਆਪਣੇ ਇੱਕ ਆਹ ਲਾਇਆ ਸੀਗਾ ਨਿਸ਼ਾਨੀ, ਤੇ ਆਹ ਦੇਖਿਓ ਬਾਲੀ ਪੱਟ, ਆਹ ਦੇਖਿਓ ਜੀ, ਆਹ ਕਿਹੜਾ ਡ- ਗੱਡਿਆ ਸੀ ਇਹਨਾਂ ਨੇ। ਇਹ ਦੇਖਿਓ ਜੀ, ਇਹ ਸਰਕਾਰ ਦਾ ਪੱਟ ਕੇ ਇਹਨਾਂ ਨੇ ਨੰਬਰ ਵਾਲਾ ਪੁੱਠਾ ਕਰਕੇ ਲਾਤਾ। ਸਰਕਾਰ ਦਾ ਦੱਬਿਆ ਹੋਇਆ ਸੀਗਾ, ਨੰਬਰ ਲਾ ਕੇ ਇਹਨੂੰ ਪੁੱਠਾ ਕਰਕੇ ਲਾਤਾ। ਲੈ ਆਪਦਾ ਲਿਆ ਕੇ ਮੁੱਲ ਲਿਆ ਕੇ ਗੱਡ ਦਿੰਦੇ। ਸਰਕਾਰ ਦੀਆਂ ਚੀਜ਼ਾਂ ਪੱਟ ਪੱਟ ਕੇ ਉਹ ਤਾਂ ਤਾਂ ਅੱਗੇ ਮਸਾਂ ਲਾਉਂਦੀਆਂ ਨੇ ਯਾਰ, ਉਹ ਤਾਂ ਮਸਾਂ ਅੱਗੇ ਸਮਾਨ ਲਾਉਂਦੀਆਂ ਨੇ, ਪੱਟ ਪੱਟ ਕੇ ਪੁੱਠਾ ਕਰਕੇ ਆਪਦੀਆਂ ਬੁਰਜੀਆਂ ਬਣਾਈ ਜਾਂਦੇ ਨੇ। ਸਰੇ ਪਿਆ ਜੀ ਕੰਮ। ਚਲੋ ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਹਾਂ। ਲਾਈਕ ਐਂਡ ਸ਼ੇਅਰ ਤੇ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸਿਓ ਕੀ ਰਾਏ ਦਿਓ, ਅੱਗੇ ਕੀ ਕਰੀਏ ਆਪਾਂ, ਕੀ ਇਹਦਾ ਸਟੈਪ ਚੁੱਕੀਏ। ਬਾਕੀ ਕਚਹਿਰੀਆਂ 'ਚ ਤਾਂ ਆਪਾਂ ਚਲੋ ਸਿਸਟਮ ਉਹ ਹੋਊਗਾ ਹੌਲੀ ਹੌਲੀ। ਬਾਕੀ ਤੁਸੀਂ ਦਿਓ ਰਾਏ ਦਿਓ ਕਿਵੇਂ ਸਿਸਟਮ ਕਰੀਏ। ਧੰਨਵਾਦ ਸਾਰਿਆਂ ਦਾ ਜੀ।